ਸੀ ਅੰਮ੍ਰਿਤ ਸਰ ਸਾਹਿਬ ਇਲਾਕੇ ਦੇ ਸਾਰੇ ਪੱਤਰਕਾਰ ਵੀਰ ਸੋਸ਼ਲ ਮੀਡੀਆ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਨੂੰ ਜਿਹੜੇ-ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਛੋਟੇ-ਛੱਟੇ ਦੇ ਤੁਹਾਡਾ ਇੱਥੇ ਆਉਣਾ ਬਹੁਤ-ਬਹੁਤ ਧੰਨਵਾਦ ਤੁਹਾਡਾ ਕੋਈ ਬਹੁਤਾ ਵੱਡਾ ਫੰਕਸ਼ਨ ਨਹੀਂ ਅਸੀਂ ਰੱਖਿਆ ਉਹ ਇਹ ਕਹਿੰਦੇ ਸਾਡੇ ਤੋਂ ਪਹਿਲਾਂ ਕਵਰ ਕਰ ਚੁੱਕੇ ਨਹੀਂ ਕੀਤਾ ਤਾਂ ਇਸ ਤੋਂ ਬਾਅਦ ਤੁਹਾਨੂੰ ਉਹ ਸਾਰਾ ਜਿਹੜਾ ਡਿਟੇਲ ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ ਜਿਹਦਾ ਨਾਮ ਹੈ ਬਾਜ਼ ਅੱਖ ਸੁਬਾਜ ਦੀ ਅੱਖ ਜਿਹੜੀ ਹੈ ਉਹ ਹਮੇਸ਼ਾ ਸਾਡੀ ਐਨਪੀ ਸੋਸ਼ਲ ਲੋਕਾਂ ਤੇ ਸਮਾਜ ਨੂੰ ਦੀ ਅੰਸਰ ਤੇ ਰਹੂਗੀ ਆਫਰ ਕਰਾ ਆਪਣੇ ਖਰਚੇ ਤੇ ਜਿਹੜੇ ਐਂਟੀ ਡਰੋਨ ਸਿਸਟਮ ਹੈ ਬਿਲਕੁਲ ਲੇਟੈਸਟ ਉਹ ਲਾਂਚ ਕਰ ਰਹੀ ਹੈ ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਜਿਹੜੇ ਵੀ ਏਰੀਆ ਨੇ ਸੈਕੰਡ ਲਾਈਨ ਆਫ ਡਿਫੈਂਸ ਉੱਥੇ ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹੀ ਹੈ ਪਾਸ ਦੇ ਵਿੱਚ ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸੇ ਉਸੇ ਜਗ੍ਹਾ ਤੇ ਝਾਂਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਹਲੇ ਤਰਤੀਤੀ ਆ ਜੂਗਾ ਕਿਉਂਕਿ ਪਿਛਲੇ ਦਿਨੀ ਤੁਸੀਂ ਆਪਣੇ ਕੈਮਰੇ ਰਾਹੀਂ ਵੀ ਖਬਰ ਕੀਤਾ ਹੋਣਾ ਬਹੁਤ ਸਾਰਾ ਇਸ ਤਰ੍ਹਾਂ ਦਾ ਮਟੀਰੀਅਲ ਜੋ ਗੜਬੜੀ ਫਲਾਉਣ ਵਾਲਾ ਜਾਂ ਨਸ਼ੇ ਜਾਂ ਫਿਰ ਕਿਉਂਕਿ 3-4 ਇਕੱਠੇ ਹੋ ਕੇ ਸੀਗੇ ਸਮੱਗਲਰ ਨਾਲ ਪੈਸੇ ਦਿੱਤੇ ਪੇ ਜਿਹੜੇ ਕੋਈ ਜਿਹੜੇ ਹਤਿਆਮਾ ਕਰਾਉਂਦੇ ਆ ਜਾਂ ਕੋਈ ਕਿਸੇ ਤੋਂ ਡਰਾਉਣਾ ਧੰਕਾਉਣਾ ਉਹ ਸਾਰੇ ਇਕੱਠੇ ਹੋ ਗਏ ਸੀ ਕਿ ਕਈ ਕਰੋਨਾ ਦੇ ਵਿੱਚ ਸਾਨੂੰ ਚਿੱਟਾ ਵੀ ਮਿਲਿਆ ਪੈਸੇ ਵੀ ਮਿਲੇ ਪਿਸਟਲ ਵੀ ਮਿਲਿਆ ਸੋ ਇਸ ਤੋਂ ਬਾਅਦ ਅਸੀਂ ਫੈਸਲਾ ਕੀਤਾ ਕਿ ਆਪਾਂ ਜਿਹੜੇ ਡਰੋਨ ਨੇ ਜੇ ਉਧਰੋਂ ਉੱਡਣੀ ਨਾ ਦੇਈਏ ਜਿਹੜੇ ਡਰੋਨ ਨੇ ਜੀ ਉਹਨਾਂ ਨੂੰ ਇੱਥੇ ਆਪਣੇ ਕੰਟਰੋਲ 'ਚ ਲੈ ਕੇ ਲਾ ਲੀਏ ਇੱਥੇ ਕਲੈਕਸ਼ਨ ਵਾਲਾ ਕੋਈ ਬੰਦਾ ਨਾ ਰਹੇ ਐਥੇ ਕੋਈ ਪਿਸਤਲ ਚੱਕਣ ਆਊਗਾ ਤਾਂ ਹੀ ਉਹ ਭੇਜਣਗੇ ਉਹ ਐਥੇ ਕੋਈ ਚਿੱਤੇ ਦਾ ਪੈਕੇਟ ਚੱਕਣ ਆਊਗਾ ਤਾਂ ਹੀ ਉਹ ਉਧਰੋਂ ਭੇਜਣਗੇ ਨਾ ਜੇ ਕੋਈ ਹਿੰਮਤ ਕਰੂਗਾ ਤਾਂ ਸਾਡੀ ਪੁਲਿਸ ਦੀ ਉਹ ਤੇ ਨਿਗਰ ਉਹਗੀ ਤੇ ਉਹਨੂੰ ਅਸੀਂ ਗ੍ਰਿਫਤਾਰ ਕਰਾਂਗੇ ਬੜੀ ਲੋੜ ਸੀ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀ ਐਕਟੀਵਿਟੀ 'ਤੇ ਨਜ਼ਰ ਰੱਖੂਗੀ ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ ਹੋਰ ਵੀ ਆਉਣ ਵਾਲੇ ਨੇ ਤੁਸੀਂ ਜਿਆਦਾ ਜਿਹੜਾ ਐਕਟੀਵਿਟੀ ਬਦਹਾ ਮੰਗ ਐਂਟੀਨੌਨ ਸਿਸਟਮ ਦੀ ਗ੍ਰਹਿ ਮੰਤਰਾਲੇ ਕੋਲ ਪ੍ਰਵਾਨਗੀ ਵਾਸਤੇ ਫੈਲਾ ਕੇ ਆਉਂਿਆ ਨੇ ਇਹਦੀ ਪ੍ਰਵਾਨਗੀ ਸਾਡੇ ਕੋਲ ਆ ਗਈ ਹੈ ਇਸੇ ਕਰਕੇ ਅੱਜ ਲਾਂਚਿੰਗ ਹੈ ਮੈਂ ਧੰਨਵਾਦ ਕਰਦਾ ਅਰਵਿੰਦ ਕੇਜੀਵਲ ਸਾਹਿਬ ਜਿਹੜੇ ਨੈਸ਼ਨਲ ਤਨਵੀਨਰ ਨੇ ਕਿ ਅਸੀਂ ਸਾਡੀ ਪਾਰਟੀ ਦਾ ਇੱਕੋ ਹੀ ਮੈਨੀਫੈਸਟੋ ਹੈ ਕਿ ਸਿੱਪੰਜਾਬ ਦੇ ਵਿੱਚ ਅਮਨ ਸ਼ਾਂਤੀ ਕਾਇਮ ਰੱਖਣੀ ਹੈ ਲੋਕਾਂ ਦੀ ਜਾਨ ਸੁਰੱਖਿਆ ਜਿਹੜੀ ਹੈ ਉਹਦੀ ਰਾਖੀ ਕਰਨੀ ਹੈ ਤੇ ਯੁੱਧ ਨਸ਼ਾ ਵਿਰੁੱਧ ਜਿਹੜਾ ਖੇੜਿਆ ਹੋਇਆ ਉਹਦੇ ਵਿੱਚ ਹੀ ਬਹੁਤ ਵੱਡਾ ਰੋਲ ਅਦਾ ਕਰਨਗੇ ਇਹ ਜਿਹੜੇ ਐਂਟੀ ਡਰੋਨ ਸਿਸਟਮ ਹੈ ਤੇ ਬਹੁਤ ਸਾਰਾ ਸਹਿਯੋਗ ਮਿਲ ਰਿਹਾ ਪੰਜਾਬ ਦੇ ਲੋਕਾਂ ਵੱਲੋਂ ਪੰਚਾਇਤਾਂ ਵੱਲੋਂ ਐਨ ਜੀਓਜ਼ ਵੱਲੋਂ ਨੇ نشਿਤ ਜਿਹੜੀ ਐਕਟੀਵਿਟੀ ਲਾ ਲੋ ਜਾਂ ਉਹਦੀ ਮੂਵਮੈਂਟ ਲਾ ਲੋ ਵਿੱਚ ਬਹੁਤ ਜ਼ਿਆਦਾ ਕਮੀ ਆਈ ਹੈ ਕੋਈ ਲੁਕ ਸ਼ਿਪ ਕਿਤੇ ਹੁੰਦਾ ਹੋਊਗਾ ਮੈਨੇ ਕਹਿੰਦਾ ਕਿ ਸਾਰਾ ਖਤਮ ਹੋ ਗਿਆ ਪਰ ਜਿਹੜੇ ਸ਼ਰਿਆਮ ਗੁੰਡਾਗਰਦੀਚਾ ਸ਼ਰਿਆਮ ਮੋਟਰਸਾਈਕਲ ਤੇ ਘੁੰਮਦੇ ਫਿਰਦੇ ਸੀ ਉਹ ਤੇ ਬਿਲਕੁਲ ਕੰਟਰੋਲ ਹੋ ਗਿਆ ਸੀ ਆਪ ਖੁਦ ਸਕੂਲਾਂ ਚ ਜਾ ਕੇ ਵੀ ਅਸੀਂ ਚੈੱਕ ਕੀਤਾ ਪਿੱਛੇ ਜੇ ਅਰਨੀ ਵਾਲਾ ਫਾਜ਼ਿਲਕਾ ਜ਼ਿਲ੍ਹੇ ਚ ਸਕੂਲ ਆਫ ਐਮੀਨੈਂਸ ਉਥੇ ਅਸੀਂ ਲਾਂਚ ਕੀਤਾ ਹੈ 9ਵੀਂ ਤੇ 12ਵੀਂ ਦੇ ਸਟੂਡੈਂਟਾਂ ਨੂੰ ਯੁੱਧ ਨਸ਼ੇਮਰੋ ਦੀ ਇੱਕ ਸਿਲੇਬਸ ਜਿਹੜਾ ਸਿਲੇਬਸ ਦੇ ਰੂਪ ਦੇ ਵਿੱਚ ਪੜਾਇਆ ਜਾਊਗਾ ਉਹਦੇ ਚ 3060 ਸਕੂਲ ਜਿਹੜੇ ਨੇ ਪੰਜਾਬ ਦੇ ਜਿਹੜੇ 8 ਲੱਖ ਵਿਦਿਆਰਥੀ ਸਰਕਾਰੀ ਸਕੂਲ ਉਹਨੂੰ ਇਹ ਅਸਹਿਜ ਹੋਗਾ ਕਿ ਇਹਨੂੰ ਤੁਸੀਂ ਮਜ਼ਾਕ ਮਜ਼ਾਕ ਕੁਝ ਵੀ ਨਾ ਕਿਤੇ ਐਡਿਕਸ਼ਨ ਇਹ ਵੀ ਲਾ ਲਿਓ ਕਿ ਕੋਈ ਗੱਲ ਨਹੀਂ ਇੱਕ ਅੱਧੀ ਵਾਰੀ ਲੱਕੀ ਹੁੰਦਾ ਬਾਅਦ ਛੱਡ ਦਾਂਗੇ ਕੈਸਾ ਜਹਰਾ ਜਿਹੜੇ ਇੱਕ ਵਾਰੀ ਸਰੀ ਚਲਾ ਗਿਆ ਮੁੜ ਕੇ ਛੱਡਿਆ ਨਹੀਂ ਜਾਂਦਾ ਕਈ ਵਾਰੀ ਉਮਰ 80 ਹੁੰਦੀ ਆ ਉਹ ਇੱਕ ਕੋਰੇ ਕਾਗਜ਼ ਉੱਪਰ ਕੀ ਉਮਰ ਹੁੰਦੀ ਐ ਯਾਰੀ ਦੋਸਤੀ ਦੀ ਸੌਂ ਖਵਾ ਕੇ ਕਰ ਦਿੰਦੇ ਨੇ ਤੈਨੂੰ ਯਾਰੀ ਦੋਸਤੀ ਸੌਂ ਤੋ ਲਾ ਕੇ ਦੇਖ ਇੱਕ ਵਾਰੀ ਸੋ ਅਸੀਂ ਚਾਹੁੰਦੇ ਆ ਕਿ ਜਿਹੜੇ ਇਸ ਵਕਤ ਅਸੀਂ ਵੱਡੇ ਵੱਡੇ ਪ੍ਰਸਤ ਕਰਤਾ ਫਾੜੀ ਰਹੇ ਆ ਉਹਨਾਂ ਦੇ ਉਹਨਾਂ ਦੇ ਜੀਲਾਂ ਚ ਭੇਜਿਆ ਜਾ ਰਿਹਾ ਉਹਨਾਂ ਦੀ ਪ੍ਰਾਪਰਟੀ ਜੱਫਤ ਕੀਤੀ ਜਾ ਰਹੀਆਂ ਨੇ ਡਿਮੋਲਿਸ਼ ਕੀਤੇ ਜਾ ਰਹੀਆਂ ਨੇ ਜਿਹੜੇ ਐਡਿਕਟਡ ਹੋ ਗਏ ਉਹਨਾਂ ਨੂੰ ਅਸੀਂ ਪੇਸ਼ੈਂਟ ਕਹਿੰਦੇ ਆ ਅਸੀਂ ਉਹਨਾਂ ਨੂੰ ਪਸ ਕਰਨੀ ਜਾਂਦੇ ਉਹਨਾਂ ਨੂੰ ਅਸੀਂ ਹੋਟ ਸੈਂਟਰ ਜਾਂ ਰੀਹੈਬ ਸੈਂਟਰਾਂ ਦੇ ਵਿੱਚ ਲਿਆ ਕੇ ਉਹਨਾਂ ਨੂੰ ਜਿਹੜਾ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਲਿਆ ਕੇ ਉਹਦਾ ਇਲਾਜ ਕਰਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਸਕਿਲਿੰਗ ਉੱਥੇ ਕੰਪਿਊਟਰ ਸਿੱਖ ਲੈਣ ਉੱਥੇ ਉਹ ਕੋਈ ਹੋਰ ਇਸ ਤਰ੍ਹਾਂ ਦਾ ਕੰਮ ਸਿੱਖ ਲੈਣ ਤਾਂ ਕਿ ਉਹ ਬਾਹਰ ਆ ਕੇ ਸਮਾਜ ਦੇ ਵਿੱਚ ਇੱਕ ਆਪਣੇ ਆਪ ਨੂੰ ਕੱਟਿਆ ਨਾ ਸਮਾਜ ਨਾਲੋਂ ਸਮਝਣ ਉਹ ਕਿਸੇ ਨਾ ਕਿਸੇ ਸਕਿੱਲ ਦੇ ਵਿੱਚ ਸਪੈਸ਼ਿਸਟ ਹੋਣਗੇ ਤਾਂ ਆਪਣਾ ਕੰਮ ਕਰ ਕਰ ਕੇ ਨਿਕਲ ਜਾਣ ਕਿਉਂਕਿ ਪੰਜਾਬੀ ਦੀ ਕਾਬਤ ਹੈ ਵੇਲਾ ਮਨ ਸ਼ੈਤਾਨੀ ਦਾ ਕਰ ਤੇ ਨਾਲ ਨਾਲ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜਿਹੜੀ ਅਗਲੀ ਪੀੜੀ ਸਾਡੀ ਆ ਰਹੀ ਹੈ ਉਹਦੇ ਵਿੱਚ ਘੱਟੋ ਘੱਟ ਅਸੀਂ ਰੋਕ ਰੋਕ ਬਣਾਈਏ ਸਾਨੂੰ ਹੋਰ ਨਾ ਅੱਗੇ ਮਿਲਣ ਕਿ ਉਸ ਸਕੂਲਾਂ ਕਾਲਜਾਂ ਚੋਂ ਸਾਨੂੰ ਹੋਰ ਵੀ ਜਿਹੜੇ ਮੱਛੇ ਡਿਕਟਰ ਮਿਲ ਰਹੇ ਨੇ ਸੋ ਉਹ ਇਹ ਜਿਹੜਾ ਸਿਲੇਬਸ ਵਾਲਾ ਜਿਹੜਾ ਅ ਇਹਦਾ ਲਾਂਚ ਉਹਦੇ ਵਿੱਚ ਡੀਡਿਕਸ਼ਨ ਦੇ ਸਪੈਸ਼ਲਿਸਟ ਵਿਗਿਆਨੀ ਉਹ ਉਹ ਆਨਲਾਈਨ ਵੀ ਸਕੂਲਾਂ ਜਾ ਕੇ ਵੀ ਉਹ ਲੈਕਚਰ ਦੇਣਗੇ ਔਰ ਬੱਚਿਆਂ ਨੂੰ ਅਸੀਂ ਪੁੱਛਿਆ ਸੀ ਉਹ ਕਿ ਸਾਨੂੰ ਇਹਦਾ ਬਹੁਤ ਫਾਇਦਾ ਹੋਣ ਵਾਲਾ ਹੈ ਕਿ ਸਾਨੂੰ ਪਤਾ ਲੱਗ ਜਾਊਗਾ ਸਾਨੂੰ ਹਜੇ ਤੱਕ ਇਹ ਪਤਾ ਨਹੀਂ ਹੈਗਾ ਕਿ ਇਹਦੇ ਤੋਂ ਬੱਚਾ ਕਿਵੇਂ ਜਾ ਸਕਦਾ ਸੋ ਅੱਜ ਪੰਜਾਬ ਪੁਲਿਸ ਨੂੰ ਮੈਂ ਡੀਜੀਪੀ ਸਾਹਿਬ ਖੜੇ ਨੇ ਚੀਫ ਸਕਤੀ ਸਾਹਿਬ ਖੜੇ ਨੇ ਸਾਰੇ ਪੰਜਾਬ ਪੁਲਿਸ ਦੇ ਪਟਿਆ ਅਧਿਕਾਰੀ ਖੜੇ ਨੇ ਜਿਹੜੇ ਹਰ ਰੋਜ਼ ਇਹੋ ਜਿਹੇ ਜਿਹੜੇ ਸਮਾਜ ਦੇ ਵਿਰੋਧੀ ਅੰਸਰ ਨਾਲ ਉਹਨਾਂ ਨਾਲ ਟੱਕਰ ਆਉਂਦਾ ਉਹਨਾਂ ਦਾ ਆ ਦਿਨ ਨੂੰ ਇੱਕ ਤਾਕਤ ਮਿਲੂਗੀ ਕਿ ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਗਰੰਟੀ ਦਿੱਤੀ ਹੋਈ ਹੈ ਜਾਂ ਸੌਂ ਚੁੱਕੀ ਹੋਈ ਹੈ ਅਸੀਂ ਉਹਨੂੰ ਅੱਗੇ ਵਧਾਵਾਂਗੇ ਤੇ ਅਸੀਂ ਆਉਣ ਵਾਲੇ ਸਮੇਂ ਵਿੱਚ ਕਿਸ ਤਰੀਕੇ ਨਾਲ ਚੱਲ ਰਿਹਾ ਕੰਮ ਸਹੀ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਾਂਗੇ ਬਦ ਕਿਸਮ ਦੀ ਗੱਲ ਇਹ ਹੈ ਕਿ 2009 ਤੱਕ ਜੇ ਡਾਟਾ ਕੱਢੀਏ ਉਹ ਲਗਭਗ ਇੱਕ ਲੱਖ ਹਜ਼ਾਰ ਬੱਚਾ ਸੀਗਾ ਜਿਹੜਾ ਅਡਿਕਟਰ ਸੀ 2009 ਤੱਕ ਉਸ ਤੋਂ ਬਾਅਦ 2015 ਤੱਕ ਮਤਲਬ ਲਗਭਗ 30 ਲੱਖ ਦੇ ਨੇੜੇ ਕਿਹਾ ਉਹ ਨਹੀਂ ਗਈ ਹੋ ਗਈ ਇਹ ਕਿਹਨੇ ਕੀਤੀ ਜੀ ਕੌਣ ਸੀ ਉਦੋਂ ਰਾਜ ਦੇ ਵਿੱਚ ਜਦੋਂ ਮੰਤਰੀ ਆਪਦੇ ਗੱਡੀਆਂ ਦੇ ਵਿੱਚ ਤਾਂ ਲੈ ਕੇ ਜਾਣਗੇ ਜਦੋਂ ਇੰਟਰਨੈਸ਼ਨਲ ਸਮਗਰਾਂ ਨੂੰ ਜਿਗਰੀ ਯਾਰ ਕਹਿ ਕੇ ਉਹਨਾਂ ਨੂੰ ਆਪੇ ਘਰੇ ਰੱਖਣਗੇ ਫਿਰ ਮਾਲੀ ਜੇ ਬੇਈਮਾਨ ਹੋ ਜੇ ਫਿਰ ਬਾਗ ਨੂੰ ਕੌਣ ਬਚਾ ਸਕਦਾ ਹੈ ਸੋ ਇਸ ਕਰਕੇ ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ ਜਿਸ ਨੇ ਪੰਜਾਬ ਦੀ ਜਵਾਨੀ ਨਾਲ ਕੋਈ ਤੱਕ ਧੋਖਾ ਕੀਤਾ ਜਾਂ ਪੰਜਾਬ ਦੇ ਖਜ਼ਾਨੇ ਨਾਲ ਧੋਖਾ ਕੀਤਾ ਜਾਂ ਉਸ ਬੇਈਮਾਨੀ ਦੇ ਪੈਸੇ ਨਾਲ ਬਿਲਡਿੰਗਾਂ ਬਿਲਡਿੰਗਾਂ ਜਾਂ ਕੋਈ ਆਪਣੇ ਮਹਿਲ ਬਣਾਏ ਉਹ ਸਾਰੇ ਜਿਹੜੇ ਨੇ ਉਹ ਗਵਰਨਮੈਂਟ ਜਬਤ ਕਰੂਗੀ ਸੋ ਮੈਂ ਅੱਜ ਪੰਜਾਬਪੁਰਸ ਨੂੰ ਵੀ ਔਰ ਬਾਟਰੇ ਏਰੀਏ ਦੇ ਪਠਾਨਕੋੜ ਤੋਂ ਲੈ ਕੇ ਫਾਜ਼ਿਲਕਾ ਦੇ ਲੋਕਾਂ ਨੂੰ ਵੀ ਬਹੁਤ-ਬਹੁਤ ਮੈਂ ਵਧਾਈ ਦੇਣਾ ਕਿ ਅਸੀਂ ਤੁਹਾਡੇ ਸਹਿਯੋਗ ਦੇ ਨਾਲ ਲੱਗੇ ਹੋਏ ਹਾਂ ਤੇ ਆਉਣ ਵਾਲੇ ਕਨਾਲ ਦੇ ਵਿੱਚ ਹੋਰ ਵੀ ਜਿਹੜੀ ਲੇਟੈਸਟ ਟੈਕਨੋਲੋਜੀ ਜੋ ਵੀ ਹੋਊਗੀ ਪਹਿਲਾਂ ਐਸਐਸਐਫ ਜਿਹੜੀ ਹੈ ਉਹ ਕਾਮਯਾਬੀ ਨਾਲ ਚੱਲ ਰਹੀ ਹੈ ਤੇ ਪੰਜਾਬ ਪੁਲਿਸ ਕੋਲੇ ਬਹੁਤ ਲੇਟੈਸਟ ਟੈਕਨੋਲੋਜੀ ਹੈ ਟੈਕਨੋਲੋਜੀ ਬਖੋ ਅਸੀਂ ਪੰਜਾਬ ਪੁਲਿਸ ਨੂੰ ਪਿੱਛੇ ਨਹੀਂ ਰਹਿਣ ਦੇਵਾਂਗੇ ਤੇ ਮੈਂ ਮੁਬਾਰਕਬਾਦ ਦਿਨਾ ਇੱਕ ਮਿੰਟ ਲਈ ਮੈਂ ਬੇਨਤੀ ਕਰੂੰਗਾ ਅਰਵਿੰਦ ਕੇ ਰਿਵਾਲ ਸਾਹਿਬ ਕਿ ਜੋ ਪਾਰਟੀ ਦੇ ਮੈਨੀਫੈਸਟੋ ਦਾ ਇੱਕ ਬਹੁਤ ਵੱਡਾ ਇੱਕ ਹਿੱਸਾ ਜਿਹੜਾ ਉਹ ਅੱਜ ਪੂਰਾ ਹੋ ਰਿਹਾ ਹੈ ਮੈਂ ਉਹਨਾਂ ਨੂੰ ਕਹੂੰਗਾ